ਹਰੇਕ ਮੰਤਰੀ ਆ ਜਾਂਦਾ ਜੀ, ਕੋਈ ਮੰਤਰੀ ਕਹਿ ਜਾਂਦੇ ਨੇ ਵੀ ਆਹ ਕਰ ਦਾਂਗੇ, ਵਾਹ ਕਰ ਦਾਂਗੇ, ਉਹਦਾ ਨਿਕਾਸ ਕਿਉਂ ਨਹੀਂ ਖਤਮ ਕਰ ਰਹੇ? ਹੁਣ ਭਗਵੰਤ ਮਾਨ ਜੀ ਆਏ ਤੇਗੇ, ਉਹਨਾਂ ਨੇ ਕੋਈ ਇਹਨਾਂ ਦੁਕਾਨਾਂ ਵਾਲਿਆਂ ਦਾ ਕੋਈ ਨਹੀਂ ਕੁਝ ਸੋਚਿਆ ਹੈਗਾ।
ਕਦੇ ਕਹਿੰਦੇ ਨੇ ਇਹਦਾ 43 ਕਰੋੜ ਦਾ ਟੈਂਡਰ ਪਾਸ ਹੋ ਗਿਆ। ਸਾਡੇ ਦੇ ਮੈਡਮ ਨੇ, ਐਮਐਲਏ ਦੇ ਹਲਕੇ ਬਹੁਤ ਇੱਜ਼ਤਦਾਰ ਮੈਡਮ ਨੇ, ਉਹ ਝੂਠ ਬੋਲੀ ਜਾਂਦੇ ਨੇ। ਨਾਭੇ ਦੇ ਨੇ ਦੇਵ ਮਾਨ ਜੀ, ਉਹ ਝੂਠ ਬੋਲੀ ਜਾਂਦੇ ਨੇ।
ਸਾਲ ਹੋ ਗਏ ਜੀ, ਕੋਈ ਹੋ ਨਹੀਂ ਹੋ ਰਿਹਾ। ਐਮਐਲਏ ਸਾਹਿਬ ਵੀ ਆ ਗਏ, ਉਹਨਾਂ ਨੂੰ ਦਿਖਾਇਆ ਹੈਗਾ, ਕੋਈ ਗੱਲਬਾਤ ਨਹੀਂ ਹੋ ਰਹੀ। ਇਹਦਾ ਬਹੁਤ ਔਖਾ ਜੀ ਉਰੋਂ ਲੰਘਣਾ ਰਸਤਾ, ਨਾਭੇ ਤੱਕ ਟੁੱਟਿਆ ਪਿਆ ਜੀ, ਬਹੁਤ ਬੁਰਾ ਹਾਲ ਹੈਗਾ।
ਤੁਸੀਂ ਬੱਸ ਰਨ ਕਰਦੇ ਹੋ, ਸੋ ਆਮ ਸਵਾਰੀਆਂ ਨੂੰ ਤੇ ਤੁਹਾਨੂੰ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ?
ਪਤਾ ਕਹਿੰਦਾ ਸੜਕ ਦਾ ਬਹੁਤ ਬੁਰਾ ਹਾਲ ਹੈ ਜੀ, ਬਹੁਤ ਟੁੱਟੀ ਪਈ, ਬਹੁਤ ਬੁਰਾ ਹਾਲ ਹੈ। ਤੇ ਪਤਾ ਤਾਂ ਹੁਣ ਸਿਰੇ ਤੱਕ ਇੰਨੇ ਟੋਏ ਪਏ ਪਏ ਨੇ। ਇੱਕ ਦੋ ਵਾਰ ਸਵਾਰੀ ਦੇ ਸੱਟਾਂ ਲੱਗੀਆਂ ਨੇ ਇੱਕ ਦੋ ਵਾਰ ਵੀ, ਤੇ ਮਸ਼ੀਨਰੀ ਵੀ ਖਰਾਬ ਹੁੰਦੀ ਹੈ, ਪਟੇ ਟੁੱਟ ਜਾਂਦੇ ਨੇ ਜੀ।
ਜੀ ਤੇ ਮਤਲਬ ਇਹ ਜਿਵੇਂ ਦੀ ਅਸੀਂ ਅੱਜ ਤੋਂ ਤਕਰੀਬਨ 4-5 ਸਾਲ ਹੋ ਗਏ ਜੀ, ਅਸੀਂ ਇਹਨੂੰ ਰੋਡ ਨੂੰ ਐਵੇਂ ਹੀ ਦੇਖਦੇ ਹਾਂ ਜੀ। ਉਸ ਤੋਂ ਪਹਿਲਾਂ ਟੋਲ ਪਲਾਜ਼ਾ ਹੁੰਦਾ ਸੀ ਜੀ ਉਰੇ, ਉਹਦੀ ਮਿਆਦ ਪੂਰੀ ਹੋਣ ਕਰਕੇ ਉਹ ਚੱਕਿਆ ਗਿਆ ਜੀ। ਤੇ ਇਹ ਮੁੰਡਾ ਜੀ, ਇਹ ਕੀ ਕਹਿੰਦੇ ਆ, ਇਹ ਆਪਣਾ ਇਧਰੋਂ ਲਾਗਲੇ ਪਿੰਡ ਤੋਂ ਆਉਂਦਾ ਜੀ, ਇਹ ਉੱਪਰ ਦੀ ਘੁੰਮ ਕੇ ਆਉਂਦਾ, ਇਹਨੂੰ 3 ਕਿਲੋਮੀਟਰ ਦਾ ਗੇੜ ਪੈਂਦਾ ਜੀ।
ਪ੍ਰਸ਼ਾਸਨ ਤੋਂ ਮੰਗ ਤਾਂ ਇਹ ਹੈ ਜੀ, ਇਹਨੂੰ ਜਲਦੀ ਜਲਦੀ ਠੀਕ ਹੋਵੇ ਜੀ, ਇਹ ਬਣੇ ਰੋਡ ਬਣੇ। ਨਾਲੇ ਤਾਂ ਲੋਕਾਂ ਦੇ ਇੱਥੇ ਸੱਟਾਂ ਬਹੁਤ ਦੇ ਵੱਜੀਆਂ ਨੇ, ਨਾਲੇ ਮਸ਼ੀਨਰੀ ਆ ਉਹ ਟੁੱਟਦੀ ਹੈ।
ਇਹ ਭਵਾਨੀਗੜ੍ਹ ਦੀਆਂ ਉਹ ਕੈਂਚੀਆਂ ਨੇ, ਸੋ ਜਿੱਥੇ ਬਾਰਿਸ਼ ਦੇ ਵਿੱਚ ਨਦੀ ਦਾ ਰੂਪ ਧਾਰਨ ਹੋ ਜਾਂਦਾ ਤੇ ਹੁਣ ਬਾਰਿਸ਼ ਤੇ ਕਿੰਨੇ ਕਿੰਨੇ ਵੱਡੇ ਟੋਏ ਨੇ, ਦੋ ਪਹੀਆ ਵਾਹਨ ਦਾ ਕੀ ਬਣਦਾ ਹੋਵੇਗਾ, ਉਹ ਤੁਸੀਂ ਸਾਹਮਣੇ ਵੇਖ ਸਕਦੇ ਹੋ।
4-5 ਸਾਲ ਹੋ ਗਏ ਨੇ, ਇਹਦਾ ਬੁਰਾ ਹਾਲ ਹੈ ਜੀ ਬਿਲਕੁਲ ਹੀ। ਕੋਈ ਸਰਕਾਰ ਨਹੀਂ ਸੁਣਦੀ ਹੈਗੀ ਇੱਥੋਂ ਦਾ ਮਾਹੌਲ। ਇਹ ਤਾਂ ਚਲੋ ਠੀਕ ਹੈ ਰੋਡ ਹੈਗਾ, ਅੱਗੇ ਜਾ ਕੇ ਤੁਸੀਂ ਕੈਂਚੀਆਂ ਦੇ ਪੁਲ ਦੇ ਨੀਚੇ ਦੇਖੋਗੇ, ਉੱਥੇ ਤਾਂ ਬਿਲਕੁਲ ਹੀ ਨਰਕ ਗਿਰਿਆ ਹੋਇਆ ਜੀ।
ਇਹ ਰੋਡ ਦਾ ਬਹੁਤ ਜ਼ਿਆਦਾਤਰ ਉਹਨਾਂ ਜ਼ਿਆਦਾ ਲੋਕਾਂ ਨੂੰ ਹੈਰਾਨੀ ਹੁੰਦੀ ਹੈ ਜਿਹਨਾਂ ਨਾਲ ਫੈਮਿਲੀ ਆ। ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ ਕਿ ਇਹ ਜੇ ਰੋਡ ਆ ਜਿਹੜੇ ਨੇ ਰੋਡ ਨੇ, ਬੜੇ ਰੋਡ ਨੇ, ਇਹ ਨਾ ਬਹੁਤ ਜ਼ਿਆਦਾ ਜ਼ਰੂਰੀ ਨੇ ਜੀ ਬਣਾਉਣੇ ਇਹ, ਜਾਂ ਕਿ ਵੀ ਚੱਲਦੇ ਹੋਏ ਕਿਸੇ ਬੱਚੇ ਨੂੰ ਜਾਂ ਕਿਸੇ ਲੇਡੀਜ਼ ਨੂੰ, ਭੈਣ ਨੂੰ ਮੇਰੀ ਨੂੰ, ਕਿਸੇ ਨੂੰ ਤਕਲੀਫ ਨਾ ਆਵੇ ਜੀ। ਇਹ ਗੱਲ ਉਹੀ ਬੰਦਾ ਸਮਝ ਸਕਦਾ ਜਿਹਦੇ ਪਰਿਵਾਰ ਆ ਜੀ।
ਸੋ ਸਰ, ਸਾਨੂੰ ਦੱਸੋ ਕਿ ਇਸ ਰੋਡ ਦੇ ਉੱਤੇ ਕੀ ਕੀ ਦੁਰਘਟਨਾਵਾਂ ਤੋਂ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਆਮ ਲੋਕਾਂ ਨੂੰ, ਯਾਤਰੀਆਂ ਨੂੰ ਕਰਨਾ ਪੈਂਦਾ?
ਬਹੁਤ ਔਖਾ ਜੀ। ਗੱਡੀਆਂ ਬਹੁਤ ਟੁੱਟਦੀਆਂ ਨੇ, ਮੋਟਰਸਾਈਕਲ ਟੁੱਟਦੇ ਨੇ, ਐਂ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ।
ਇਲੈਕਸ਼ਨਾਂ ਦਾ ਟਾਈਮ ਵੀ ਆਇਆ, ਵਾਰ-ਵਾਰ ਪਿਛਲੀਆਂ ਸਰਕਾਰਾਂ ਵੀ ਰਹੀਆਂ ਤੇ ਉਹਨਾਂ ਨੇ ਇਹ ਮੁਰੰਮਤ ਨਹੀਂ ਕੀਤੀ?
ਮੁਰੰਮਤ ਕੀਤੀ ਨਹੀਂ ਜੀ ਉਹ ਸਰਕਾਰਾਂ ਨੇ।
गाड़ी खड्डे बहुत हैं सर, चलने में भी बहुत मुश्किल है, टायर फूट जाते हैं, अचानक रुकते नहीं है, छोटे वाहन आगे आ जाते हैं तो रोकना भी मुश्किल हो जाता है।
कोई रोड में बहुत खड्डे हो गए हैं, गाड़ी कोई बेल्ट टूट जाए, कभी कोई नुकसान हो जाता है, रोड बना रहे नहीं, टोल लगा देते हैं, वही बात रहे।
नए नए टायर खराब हो जाते हैं, रोड की समस्या है।
ਸੋ ਕੀ ਮੰਗ ਕਰਦੇ ਹੋ ਸਰਕਾਰ ਤੋਂ?
सरकार बोलो भाई, रोड बढ़िया बने, गाड़ी वाला कितना टैक्स देता है, उसका उसको उपयोग करना चाहिए, वो नहीं मिल रहा हमको।
ਸਤਿ ਸ਼੍ਰੀ ਅਕਾਲ, ਨਮਸਕਾਰ। ਦਾ Media Batch ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Karmwant Singh ਸਵਾਗਤ ਕਰਦਾ ਹਾਂ। ਸੋ ਅੱਜ ਅਸੀਂ ਆਏ ਹਾਂ ਭਵਾਨੀਗੜ੍ਹ ਨਾਭਾ ਰੋਡ ਦੇ ਉੱਤੇ, ਕਿਉਂਕਿ ਪਿਛਲੇ 3-4 ਸਾਲਾਂ ਤੋਂ ਇਹ ਜੋ ਰੋਡ ਦੀ ਹਾਲਤ ਹੈ, ਉਹ ਬਹੁਤ ਬੁਰੇ ਤਰੀਕੇ ਨਾਲ ਲੋਕ ਇੱਥੇ ਪਰੇਸ਼ਾਨ ਹੋ ਰਹੇ ਸੀ। ਤੇ Media Batch ਜੋ ਚੈਨਲ ਹੈ, ਇਸ ਦਾ ਮੋਟੋ ਹੈ ਟਰੁੱਥ ਫॉर ਪੀਸ, ਤੇ ਲੋਕਾਂ ਦੇ ਹੱਕਾਂ ਦੇ ਲਈ, Awam ਦੇ ਹੱਕਾਂ ਦੇ ਲਈ ਹਮੇਸ਼ਾ Media Batch ਉਹਨਾਂ ਦਾ ਸਾਥ ਦਿੰਦਾ ਹੈ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਲੋਕਾਂ ਦੇ ਨਾਲ ਕਿ ਇਸ ਰੋਡ ਦੇ ਟੁੱਟਣ ਕਾਰਨ ਕੀ ਕੀ ਪਰੇਸ਼ਾਨੀਆਂ ਦਾ ਲੋਕ ਆਮ ਨਾਗਰਿਕ ਸਾਹਮਣਾ ਕਰ ਰਹੇ ਨੇ ਤੇ ਕੀ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ। ਆਓ ਝਾਤੀ ਮਾਰਦੇ ਹਾਂ। ਸੋ ਦੋਸਤੋ, ਹੁਣ ਅਸੀਂ ਖੜੇ ਹਾਂ ਨਾਭਾ ਕੈਂਚੀਆਂ ਦੇ ਉੱਤੇ ਭਵਾਨੀਗੜ੍ਹ ਦੇ ਵਿੱਚ, ਤੇ ਆਓ ਇੱਥੋਂ ਦੇ ਲੋਕਲ ਵਸਨੀਕਾਂ ਨਾਲ ਗੱਲ ਕਰਦੇ ਹਾਂ ਕਿ ਕੀ ਰੋਡ ਦੀ ਹਾਲਤ ਹੈ ਤੇ ਕਿੰਨੇ ਲੰਬੇ ਸਮੇਂ ਤੋਂ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਇੱਥੋਂ ਦੀ ਉਹ ਜਿਹੜੇ ਸ਼ਰਧਾਲੂ ਨੇ, ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸਿੱਖ ਸੰਗਤਾਂ ਨੇ, ਚਾਹੇ ਨੈਣਾ ਦੇਵੀ ਨੂੰ ਜਾਣ ਵਾਲੇ ਸ਼ਰਧਾਲੂ ਨੇ, ਤੇ ਆਮ ਜੋ, ਕਿਉਂਕਿ ਮੇਨ ਹਾਈਵੇ ਵੀ ਹੈ ਜੋ ਨਾਭਾ ਤੇ ਸਰਹੰਦ ਨੂੰ ਇਹ ਰਸਤਾ ਜਾਂਦਾ ਹੈ। ਸੋ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਲਛਮਣ ਸਿੰਘ ਜੀ। ਲਛਮਣ ਸਿੰਘ ਜੀ।
ਲక్ష్ਮਣ ਸਿੰਘ ਜੀ, ਦੱਸੋ ਕਿ ਕਿੰਨੇ ਲੰਬੇ ਸਮੇਂ ਤੋਂ ਇਹ ਰੋਡ ਟੁੱਟਿਆ ਹੋਇਆ ਹੈ?
ਇਹਦਾ 2 ਸਾਲ ਹੋ ਗਏ ਜੀ, ਕੋਈ ਹੋ ਨਹੀਂ ਹੋ ਰਿਹਾ। ਐਮਐਲਏ ਸਾਹਿਬ ਵੀ ਆ ਗਏ, ਉਹਨਾਂ ਨੂੰ ਦਿਖਾਇਆ ਹੈਗਾ, ਕੋਈ ਗੱਲਬਾਤ ਨਹੀਂ ਹੋ ਰਹੀ। ਇਹਦਾ ਬਹੁਤ ਔਖਾ ਜੀ ਉਰੋਂ ਲੰਘਣਾ ਰਸਤਾ, ਨਾਭੇ ਤੱਕ ਟੁੱਟਿਆ ਪਿਆ ਜੀ, ਬਹੁਤ ਬੁਰਾ ਹਾਲ ਹੈਗਾ। ਅੱਗੇ ਗੋਬਿੰਦਗੜ੍ਹ ਤੱਕ ਵੀ ਇਹਦਾ ਬਣ ਗਈ ਸੜਕ, ਉਰਾਂ ਨਹੀਂ ਬਣ ਰਹੀ ਜੀ। ਇਹ ਤਾਂ ਬਹੁਤ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ। ਬੜੇ ਬੜੇ ਟੋਏ ਪਏ ਆ, ਗੱਡੀਆਂ ਪਲਟਣ ਦਾ ਡਰ ਹੈਗਾ, ਹੋਰ ਹੈਗਾ। ਬਹੁਤ ਪਾਣੀ ਖੜ੍ਹ ਜਾਂਦਾ ਜੀ, ਬਾਰਿਸ਼ ਹੁੰਦੀ ਹੈ ਪਾਣੀ ਖੜ੍ਹ ਜਾਂਦਾ ਉਰੇ ਬਹੁਤ।
ਸੋ ਆ
ਇਹਦੇ ਬਾਰੇ ਜੀ ਮੈਂ ਬੋਲ ਸਕਦਾ ਜੀ, ਤੇ ਇਹ ਦੁਕਾਨਾਂ ਦਾ ਕੀ ਹਾਲਤ ਹੋ ਰਹੀ ਹੈ ਜੀ। ਮੈਂ ਬਹੁਤ ਸਮੇਂ ਤੋਂ ਜੀ, ਮੈਂ ਉਰੋਂ ਇੱਕ 50 ਸਾਲ ਤੋਂ 60 ਸਾਲ ਤੋਂ ਰਹਿ ਰਿਹਾ ਹੈਗਾ ਜੀ। ਚਲੋ ਜੀ, ਇਹ ਦੁਕਾਨਾਂ ਨੇ ਗੀ ਜਿਹੜੀ ਇਹ ਦੁਕਾਨਾਂ ਉੱਥੋਂ ਚੱਕ ਕੇ ਉਰੇ ਲਾਉਣ ਲੱਗ ਗਏ ਜੀ। ਇਹ ਸਬਜ਼ੀਆਂ ਵਾਲੇ ਦਾ ਬੁਰਾ ਹਾਲ ਹੈ ਜੀ, ਕਿਉਂ ਗਰਦਾ ਗਰਦਾ ਪੈਂਦਾ ਹੈਗਾ ਜੀ, ਕਿਉਂਕਿ ਅਗਲਾ ਲੈਣ ਵਾਲਾ ਵੀ ਵਰਕਰ ਆਪਣਾ ਆਉਂਦਾ ਹੈਗਾ, ਉਹ ਵੀ ਨਹੀਂ ਲੈ ਸਕਦਾ ਜੀ। ਆਹ ਗੁਰਧਿਆਨ ਹੋ ਗਿਆ ਜੀ, ਇੱਥੋਂ ਜੀ ਉਹ ਦੁਕਾਨ ਹੈ ਜੀ, ਉੱਥੇ ਵੀ ਗਰਦਾ ਬਹੁਤ ਜ਼ਿਆਦਾ ਪੈਂਦਾ ਹੈਗਾ ਜੀ। ਇਹ ਗਰਦੇ ਦਾ ਨਿਕਾਸ ਕਿਉਂ ਨਹੀਂ ਖਤਮ ਹੁੰਦਾ ਹੈਗਾ ਜੀ? ਨਾ ਤਾਂ ਸੜਕ ਰੋਡ ਵਧੀਆ ਹੁੰਦਾ ਹੈਗਾ ਜੀ, ਖਾਪੇ ਪੈ ਰਹੇ ਨੇ, ਗਰਦਾ ਉੱਡਦਾ ਹੈਗਾ ਜੀ। ਇਹ ਦੁਕਾਨਾਂ ਵਾਲੇ ਕੀ ਕਰਨ ਜੀ? ਖਾਣ ਪੀਣ ਵਾਲੀ ਆਪਾਂ ਸਾਰੇ ਹੀ ਖਾਂਦੇ ਹੈਗੇ ਜੀ, ਹੈਂ, ਇਹੀ ਆਪਾਂ ਨੂੰ ਖਰੀਦਣੀ ਪੈਂਦੀ ਹੈ ਚੀਜ਼। ਇਹੀ ਆਪਾਂ ਇਹ ਵਿਚਾਰੇ ਪਾਣੀ ਮਾਰ ਮਾਰ ਕੇ, ਕਿੱਥੋਂ ਪਾਣੀ ਮਾਰ ਮਾਰ ਕੇ। ਬਹੁਤ ਧੰਨਵਾਦ ਆ ਜੀ ਮੈਂ ਇਹ ਗੱਲ ਦਾ ਜੀ, ਜੇ ਤੁਸੀਂ ਨਿਕਾਸ ਕਰ ਦਿਓ ਜੀ।
ਸੋ ਸਾਡੇ ਨਾਲ ਹੁਣ ਜੁੜ ਚੁੱਕੇ ਨੇ ਬੱਸ ਦੇ ਓਨਰ, ਸੋ ਬੱਸ ਕੰਡਕਟਰ, ਸੋ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਜੋ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਜੀ। ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਭਗਵਾਨ ਸਿੰਘ ਹੈ ਜੀ।
ਜੀ ਭਗਵਾਨ ਸਿੰਘ ਜੀ, ਦੱਸੋ ਕਿ ਤੁਸੀਂ ਬੱਸ ਰਨ ਕਰਦੇ ਹੋ, ਸੋ ਆਮ ਸਵਾਰੀਆਂ ਨੂੰ ਤੇ ਤੁਹਾਨੂੰ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ?
ਪਰ ਇਹ ਤਾਂ ਸੜਕ ਦਾ ਬਹੁਤ ਬੁਰਾ ਹਾਲ ਹੈ ਜੀ, ਬਹੁਤ ਟੁੱਟੀ ਪਈ, ਬਹੁਤ ਬੁਰਾ ਹਾਲ ਹੈ। ਤੇ ਪਰੇ ਤਾਂ ਹੁਣ ਸਿਰੇ ਤੱਕ ਇੰਨੇ ਟੋਏ ਪਏ ਪਏ ਨੇ, ਇੱਕ ਦੋ ਵਾਰ ਸਵਾਰੀ ਦੇ ਸੱਟਾਂ ਲੱਗੀਆਂ ਨੇ ਇੱਕ ਦੋ ਵਾਰ ਵੀ, ਤੇ ਮਸ਼ੀਨਰੀ ਵੀ ਖਰਾਬ ਹੁੰਦੀ ਹੈ, ਪੜੇ ਟੁੱਟ ਜਾਂਦੇ ਨੇ ਜੀ। ਹਾਂਜੀ, ਟਾਈਮ ਤੇ ਗੱਡੀਆਂ ਨਹੀਂ ਲੱਗਦੀਆਂ ਹੈਗੀਆਂ।
ਸੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਹੈ ਜੀ, ਹੁਣ ਸਾਨੂੰ ਸੜਕ ਹੋਣੀ ਚਾਹੀਦੀ ਹੈ ਜੀ ਸਾਫ਼, ਠੀਕ ਹੈ ਨੀ? ਸੜਕ ਠੀਕ ਹੋਣੀ ਚਾਹੀਦੀ ਹੈ ਨਾ।
ਧੰਨਵਾਦ ਜੀ।
ਆਹ ਜਮਾ ਟੋਣੇ ਆ ਸਾਰੇ ਦੇਖੋ ਇੱਧਰੋਂ ਖਰਾਬ ਨੇ, ਕਿਵੇਂ ਗੱਡੀ ਆ ਰਹੀਆਂ ਨੇ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਟਾਈਮ ਛੱਡ ਛੱਡ ਕੇ ਭੱਜਦੀ ਆ ਗੱਡੀ, ਟਾਈਮ ਨਹੀਂ ਕਵਰ ਕਰਦੀਆਂ ਗੱਡੀਆਂ, ਪੜੇ ਤੋੜ ਦਿੰਦੇ ਨੇ ਗੱਡੀ, ਗੱਡੀ ਦਾ ਨੁਕਸਾਨ ਹੁੰਦਾ ਜੀ, ਬਚਦਾ ਹੈ ਨਹੀਂ ਕੋਈ ਬੰਦਾ ਨੂੰ।
ਧੰਨਵਾਦ ਜੀ। ਸੋ
ਇੱਕ ਜੀ ਇਹ ਸੜਕ ਵਾਲਿਆਂ ਦੀ ਇਹ ਵੀ ਧੰਨਵਾਦ ਹੋਣਾ ਚਾਹੀਦਾ ਜੀ। ਇਹ ਦੁਕਾਨ ਵਾਲਿਆਂ ਦਾ ਬਹੁਤ ਵਧੀਆ ਉਹ ਹੋਣਾ ਚਾਹੀਦਾ। ਉੱਥੇ ਹੀ ਰੋਜੀ ਰੋਟੀ ਕਮਾਉਣੀ ਹੈ, ਉੱਥੇ ਹੀ ਖਾਣੀ ਹੈ ਜੀ। ਜਦੋਂ ਕਰਦੇ ਹੀ ਪਈ ਗਿਆ ਜੀ, ਫਿਰ ਕੋਈ ਨਿਕਾਸ ਨਹੀਂ ਹੈਗਾ ਜੀ। ਇਹ ਨਿਕਾਸ ਜ਼ਰੂਰੀ ਹੈ ਜੀ।
ਸਾਡੇ ਨਾਲ ਹੁਣ ਨੌਜਵਾਨ ਜੁੜ ਚੁੱਕੇ ਨੇ। ਸੋ ਨੌਜਵਾਨਾਂ ਤੋਂ ਜਾਣਦੇ ਹਾਂ ਕਿ ਕੀ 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 ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਤੇ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ ਨਾਮ ਹੈ ਜੀ ਮੇਰਾ। ਉਰੇ ਭਵਾਨੀਗੜ੍ਹ ਤੋਂ ਹੀ ਰਹਿਣ ਵਾਲੇ ਹਾਂ ਜੀ ਅਸੀਂ। ਉਰੇ ਮਤਲਬ ਅਸੀਂ ਨਿੱਤ ਦਿਨ ਲੰਘਦੇ ਲੰਘਦੇ ਵੜਦੇ ਰਹਿੰਦੇ ਹਾਂ ਜੀ, ਹਨਾ। ਰਿਕਵਰੀ ਦਾ ਸਾਡਾ ਕੰਮ ਹੈ ਜੀ, ਉਰੇ ਬਜਾਜ 'ਚ ਲੱਗੇ ਹੋਏ ਆ ਜੀ। ਤੇ ਮਤਲਬ ਇਹ ਜਿਵੇਂ ਦੀ ਅਸੀਂ ਅੱਜ ਤੋਂ ਤਕਰੀਬਨ 4-5 ਸਾਲ ਹੋ ਗਏ ਜੀ, ਅਸੀਂ ਇਹਨੂੰ ਰੋਡ ਨੂੰ ਐਵੇਂ ਹੀ ਦੇਖਦੇ ਹਾਂ ਜੀ। ਉਸ ਤੋਂ ਪਹਿਲਾਂ ਟੋਲ ਪਲਾਜ਼ਾ ਹੁੰਦਾ ਸੀ ਜੀ ਉਰੇ, ਉਹਦੀ ਮਿਆਦ ਪੂਰੀ ਹੋਣ ਕਰਕੇ ਉਹ ਚੱਕਿਆ ਗਿਆ ਜੀ। ਬਸ ਜਦੋਂ ਤਾਂ ਸਰਕਾਰ ਨੂੰ ਪੈਸੇ ਬਣ ਰਹੇ ਨੇ ਜੀ, ਓਨਾ ਚਿਰ ਤਾਂ ਇਹ ਆਪਦਾ ਹਨਾ ਵੀ ਸਾਰੀ ਦੇਖ ਰੇਖ ਰੋਡ ਦੀ ਕਰਦੇ ਨੇ ਜੀ। ਜਦੋਂ ਉਹਨਾਂ ਦਾ ਕੰਮ ਨਿਕਲ ਗਿਆ, ਉਹਨਾਂ ਦੀ ਮਿਆਦ ਪੂਰੀ ਹੋ ਗਈ, ਆ ਤੁਸੀਂ ਦੇਖ ਹੀ ਸਕਦੇ ਹੋ ਸੜਕਾਂ ਦਾ ਕੀ ਹਾਲ ਹੋ ਚੁੱਕਿਆ ਹੈ ਨਾ ਜੀ। ਇਹ ਸਭ ਸਰਕਾਰ ਦੀਆਂ ਹਨਾ ਵੀ ਜੋ ਬਦਨੀਤੀਆਂ ਕਹਿ ਲਈਏ ਉਹ ਨੇਗੀਆਂ ਵੀ ਇਹਨਾਂ ਨੇ ਆਪਦਾ ਬਸ ਕੰਮ ਨਿਕਲਣਾ ਚਾਹੀਦਾ। ਹੁਣ ਹੋ ਸਕਦਾ ਵੋਟਾਂ ਅੱਗੇ ਐਮਪੀ ਦੀਆਂ ਆ ਰਹੀਆਂ ਨੇ ਜੀ, ਤਾਂ ਮਾੜਾ ਮੋਟਾ ਇਹਦੇ ਬਸ ਇਹ ਗਟਕਾ ਪਾਉਣਗੇ ਜੀ, ਇਸ ਤੋਂ ਬਾਅਦ ਕੁਛ ਨਹੀਂ। ਤਿੰਨ ਵਾਰ ਗਟਕਾ ਪੈ ਚੁੱਕਿਆ ਜੀ ਉਰੇ, ਤਿੰਨ ਵਾਰ ਪੈ ਚੁੱਕਿਆ। ਉਸ ਤੋਂ ਬਾਅਦ ਬਸ ਫੇਰ ਆਹੀ ਹਾਲ ਹੁੰਦਾ ਜੀ ਹਨਾ। ਮਿੱਟੀ ਉੱਡਦੀ ਹੈ, ਧੂੜ ਉੱਡਦੀ ਹੈ ਹਨਾ ਜੀ। ਦੁਕਾਨਾਂ ਵਾਲੇ ਪਰੇਸ਼ਾਨ ਨੇ, ਆਮ ਲੋਕ ਪਰੇਸ਼ਾਨ ਨੇ ਜੀ।
4-5 ਕਿਲੋਮੀਟਰ ਦਾ ਬੜਾ ਤੈਅ ਕਰਨਾ ਪੈ ਜਾਂਦਾ ਕਈ ਵਾਰੀ।
ਇਹ ਮੁੰਡਾ ਜੀ, ਇਹ ਕੀ ਕਹਿੰਦੇ ਆ, ਇਹ ਆਪਣਾ ਇੱਧਰੋਂ ਲਾਗਲੇ ਪਿੰਡ ਤੋਂ ਆਉਂਦਾ ਜੀ, ਇਹ ਉੱਪਰ ਦੀ ਘੁੰਮ ਕੇ ਆਉਂਦਾ, ਇਹਨੂੰ 3 ਕਿਲੋਮੀਟਰ ਦਾ ਗੇੜ ਪੈਂਦਾ ਜੀ। ਸਭ ਲੋਕ ਪਰੇਸ਼ਾਨ ਨੇ ਜੀ ਉਰੇ। ਕਾਰਾਂ ਕੂਰਾਂ ਵਾਲੇ ਜਿਹੜੇ ਸਾਡੇ ਵਰਗੇ ਭੇਤੀ ਨੇ, ਹੁਣ ਜਿਹੜੇ ਤਾਂ ਜੀ ਦੂਰੋਂ ਆਉਂਦੇ ਨੇ ਉਹਨਾਂ ਨੂੰ ਤਾਂ ਨਹੀਂ ਪਤਾ ਜੀ ਹਨਾ ਆਲੇ ਦੁਆਲੇ ਰਾਹ ਦਾ, ਨਹੀਂ ਇੱਥੋਂ ਬਸ ਲੋਕ ਪਰੇਸ਼ਾਨ ਹੋ ਕੇ ਜਾਂਦੇ ਨੇ ਜੀ। ਇਸ ਤੋਂ ਵੱਧ ਬੁਰਾ ਹਾਲ ਹੀ ਹੈ ਜੀ ਤਕਰੀਬਨ।
ਸੋ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਤਾਂ ਇਹ ਹੈ ਜੀ, ਇਹਨੂੰ ਜਲਦੀ ਜਲਦੀ ਠੀਕ ਹੋਵੇ ਜੀ, ਇਹ ਬਣੇ ਰੋਡ ਬਣੇ। ਨਾਲੇ ਤਾਂ ਲੋਕਾਂ ਦੇ ਇੱਥੇ ਸੱਟਾਂ ਬਹੁਤ ਦੇ ਵੱਜੀਆਂ ਨੇ, ਨਾਲੇ ਮਸ਼ੀਨਰੀ ਆ ਉਹ ਟੁੱਟਦੀ ਹੈ। ਵੀ ਉਹ ਇਹ ਰੋਡ ਬਣ ਜੇ, ਅਗਲੇ ਨੂੰ ਜਿੰਨੇ ਵੀ ਜਾਣਾ ਸਫ਼ਰ ਵਧੀਆ ਹੋਵੇ, ਕਿਸੇ ਦੇ ਸੱਟ ਫੇਟ ਨਾ ਵੱਜੇ। ਹੁਣ ਇੱਥੋਂ ਮੈਂ ਨਾਲ ਦੇ ਪਿੰਡੋਂ ਆਉਂਦਾ ਜੀ, ਮੈਨੂੰ 3 ਕਿਲੋਮੀਟਰ ਦਾ ਵਾਲਾ ਤੈਅ ਕਰਨਾ ਪੈਂਦਾ। ਜਿਹੜੇ ਤੁਸੀਂ ਆਓਗੇ ਡਸਟ 'ਚ, ਨਾਲੇ ਤਾਂ ਅੱਖਾਂ, ਮੂੰਹ, ਸਾਰੇ ਜਿਹੜੇ ਕੱਪੜੇ ਨੇ ਸਭ ਲਿਬੜ ਜਾਂਦੇ ਨੇ। ਮੀਂਹ 'ਚ ਤਾਂ ਇੱਥੋਂ ਲੰਘਿਆ ਨਹੀਂ ਜਾਂਦਾ ਗੱਡੀ ਤੇ, ਗੱਡੀ ਇਹ ਨਹੀਂ ਪਤਾ ਥੱਲੇ ਡੁੱਬ ਜੇ, ਲੱਗ ਜੇ ਥੱਲੇ, ਇੰਨਾ ਬੁਰਾ ਹਾਲ ਹੈ।
ਸੋ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਹੁਣ ਸਾਡੇ ਨਾਲ ਜੁੜ ਚੁੱਕੇ ਨੇ ਇੱਕ ਹੋਰ ਵਾਹਨ ਚਾਲਕ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਪਰੇਸ਼ਾਨੀ ਆ ਰਹੀਆਂ ਨੇ ਉਹਨਾਂ ਨੂੰ ਇਸ ਰੋਡ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਸ਼ਰਮਾ ਜੀ।
ਇੰਦਰਜੀਤ ਜੀ, ਤੁਸੀਂ ਕਾਰ ਡਰਾਈਵ ਕਰ ਰਹੇ ਹੋ ਤੇ ਕੀ ਕੀ ਪਰੇਸ਼ਾਨੀ ਆਉਂਦੀਆਂ ਨੇ ਇਸ ਰੋਡ ਉੱਤੇ ਤੁਹਾਨੂੰ?
ਸਰ, ਇਹ ਰੋਡ ਨੇ ਸਾਡੇ ਲੱਖਾਂ ਰੁਪਇਆਂ ਦੇ ਵਹੀਕਲ ਖਤਮ ਕਰਤੇ। 2 ਸਾਲ ਹੋ ਗਏ, ਇਸ ਸਾਲ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀਆਂ, ਪਰ ਕੋਈ ਰੋਡ ਦਾ ਇਹਦਾ ਕੋਈ ਹੱਲ ਹੀ ਨਹੀਂ, ਨਾ ਕੋਈ ਇਹਨੂੰ ਦੇਖਦਾ, ਨਾ ਕੋਈ ਇਹਨੂੰ ਬਣਾਉਂਦਾ ਹੈ। ਉਰੇ ਹਜ਼ਾਰਾਂ ਐਕਸੀਡੈਂਟ ਹੋ ਗਏ ਮੀਂਹ ਦੇ ਦੌਰਾਨ, ਉਰੇ ਨਦੀ ਦਾ ਰੂਪ ਧਾਰਨ ਕਰ ਲੈਂਦੀ ਆ ਰੋਡ। ਇਹ ਪਤਾ ਨਹੀਂ ਲੱਗਦਾ ਵੀ ਇਹ ਰੋਡ ਹੈ ਕਿ ਕੋਈ ਟੋਭਾ ਹੈ, ਇਹ ਰੋਡ ਕਿੱਧਰ ਨੂੰ ਜਾਂਦੀ ਹੈ। ਹਜ਼ਾਰਾਂ ਲੋਕਾਂ ਦੇ ਵਹੀਕਲ ਉਰੇ, ਕਾਰਾਂ ਖਰਾਬ ਹੋ ਗਈਆਂ ਡੁੱਬ ਡੁੱਬ ਕੇ ਪਾਣੀ 'ਚ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਦੇ ਵੱਲ ਧਿਆਨ ਦੇਵੇ। ਕਦੇ ਕਹਿੰਦੇ ਨੇ ਇਹਦਾ 43 ਕਰੋੜ ਦਾ ਟੈਂਡਰ ਪਾਸ ਹੋ ਗਿਆ। ਸਾਡੇ ਦੇ ਮੈਡਮ ਨੇ, ਐਮਐਲਏ ਦੇ ਹਲਕੇ ਬਹੁਤ ਇੱਜ਼ਤਦਾਰ ਮੈਡਮ ਨੇ, ਉਹ ਝੂਠ ਬੋਲੀ ਜਾਂਦੇ ਨੇ। ਨਾਭੇ ਦੇ ਨੇ ਦੇਵ ਮਾਨ ਜੀ, ਉਹ ਝੂਠ ਬੋਲੀ ਜਾਂਦੇ ਨੇ ਵੀ ਟੈਂਡਰ ਪਾਸ ਹੋ ਗਿਆ, ਅੱਜ ਚੱਲਿਆ, ਕੱਲ੍ਹ ਚੱਲਿਆ। ਨਾ ਕੋਈ ਉਰੇ ਕੰਮ ਹੁੰਦਾ ਹੈ, ਨਾ ਕੋਈ ਵਾਸਤਾ। ਇਹ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ। ਇਹ ਸੜਕ ਦਾ ਕੋਈ ਨਾ ਕੋਈ ਜਲਦੀ ਹੱਲ ਕਰਨਾ ਚਾਹੀਦਾ ਹੈਗਾ, ਨਹੀਂ ਅਸੀਂ ਜਿਹੜੀਆਂ ਇਲੈਕਸ਼ਨ ਹੁਣ ਆ ਰਹੀਆਂ ਨੇਗੀਆਂ, ਇਹ 'ਚ ਇਹ ਰੋਡ ਬਾਰੇ ਇਹ ਤਿੰਨੇ ਹਲਕਿਆਂ ਚੋਂ, ਚਾਰਾਂ ਚੋਂ ਇਹਨਾਂ ਦਾ ਇੱਕ ਵੀ ਐਮਪੀ ਜੇ ਕੋਈ ਜਿੱਤ ਜੇ ਤਾਂ ਮੇਰਾ ਤੁਸੀਂ ਨਾਂ ਬਦਲ ਦਿਓ।
ਇੱਕ ਹੋਰ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣੇ। ਹਾਲਾਂਕਿ ਇਹਨਾਂ ਨੇ ਹੈਲਮਟ ਨਹੀਂ ਪਾਇਆ ਕਿਸੇ ਨੇ ਵੀ ਤੇ ਚਾਰ ਯਾਤਰੀ ਨੇ, ਸੋ ਇਹ ਗੈਰ ਕਾਨੂੰਨੀ ਆ। ਤੋ ਆਓ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਪਿੰਡ ਲਵਾਣਾ ਜੀ, ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਨਾਭਾ ਜੀ। ਅਸੀਂ ਐਮਰਜੈਂਸੀ ਨਿਕਲੇ ਸੀਗੇ ਜੀ, ਗਲਤੀ ਹੋ ਗਈ, ਹੈਲਮਟ ਨਹੀਂ ਚੱਕਿਆ ਤੇ ਪ੍ਰੂਫ ਵੀ ਨਹੀਂ ਲੈ ਕੇ ਆਇਆ ਮੈਂ, ਤੇ ਐਮਰਜੈਂਸੀ 'ਚ ਬੱਚਿਆਂ ਨੂੰ ਜਲਦੀ ਮੈਂ ਲੈ ਕੇ ਜਾਣਾ ਸੀਗਾ, ਉਸ ਦੇ ਕਾਰਨ ਚੱਲਦੇ ਹੋਏ ਮੈਂ ਨਹੀਂ ਲੈ ਕੇ ਆ ਸਕਿਆ। ਤੇ ਇਹ ਰੋਡ ਇੰਨਾ ਜ਼ਿਆਦਾ ਟੁੱਟਿਆ ਹੋਇਆ ਜੀ, ਬੱਚੇ ਡਰ ਗਏ। ਇੱਕ ਦਿਨ ਸਕੂਲ ਜਾ ਰਹੇ ਸੀਗੇ, ਐਕਸੀਡੈਂਟ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦੇ ਸੱਟ ਲੱਗੀ ਆ, ਉਹਨੂੰ ਦੇਖਦੇ ਹੋਏ ਬੱਚੇ ਵੀ ਡਰ ਗਏ ਤੇ ਸਕੂਲ ਜਾਂਦੇ ਹੋਏ। ਤੇ ਰੋਡ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਬਣਾਉਣਾ ਇਹ। ਇਹਦੇ ਚੱਲਦੇ ਹੋਏ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਬੱਚਿਆਂ ਨੂੰ ਵੀ ਆ ਰਹੀ ਹੈ ਤੇ ਨਾਲ ਜਿਵੇਂ ਮੈਂ ਫੈਮਿਲੀ ਲੈ ਕੇ ਜਾ ਰਿਹਾ ਜੀ, ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਹਾਂਜੀ।
ਸੋ ਕਿੰਨੇ ਸਮੇਂ ਪਹਿਲਾਂ ਦਾ ਰੋਡ ਟੁੱਟਿਆ ਹੋਇਆ?
ਇਹਨੂੰ ਕਮ ਸੇ ਕਮ ਸਾਲ ਤੋਂ ਉੱਤੇ ਹੋ ਗਿਆ ਜੀ ਦੇਖਦਿਆਂ ਨੂੰ। ਇਹਦਾ ਬੁਰਾ ਹਾਲ ਆ ਜੀ ਰੋਡ ਦਾ ਬਹੁਤ ਜ਼ਿਆਦਾ। ਜ਼ਿਆਦਾਤਰ ਉਹਨਾਂ ਜ਼ਿਆਦਾ ਲੋਕਾਂ ਨੂੰ ਹੈਰਾਨੀ ਹੁੰਦੀ ਹੈ ਜਿਹਨਾਂ ਨਾਲ ਫੈਮਿਲੀ ਆ। ਜੇਕਰ ਬੰਦਾ ਇਕੱਲਾ ਜਾਂਦਾ ਹੋਵੇ ਜੀ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ। ਫੈਮਿਲੀ ਕੰਨੀ ਧਿਆਨ ਕਰੋ ਕੋਈ, ਜਿਵੇਂ ਫੈਮਿਲੀ ਬੱਚੇ ਜਾਂਦੇ ਨੇ ਜੀ ਛੋਟੇ ਛੋਟੇ ਨਾਲ, ਤੇ ਨਾਲ ਕਈ ਵਾਰੀ ਭੈਣ ਦੀ ਕਿਸੇ ਦੀ ਡਿਲੀਵਰੀ ਕੇਸ ਹੋਣਾ ਹੁੰਦਾ, ਐਂਬੂਲੈਂਸ ਦੇ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੋਈ ਲੈ ਕੇ ਜਾਣ ਨੂੰ। ਇਹ ਬਹੁਤ ਜ਼ਿਆਦਾ ਬੇਕਾਰ ਰੋਡ ਆ ਜੀ, ਇਹਨੂੰ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ ਕਿ ਇਹ ਜੇ ਰੋਡ ਆ ਜਿਹੜੇ ਨੇ, ਰੋਡ ਨੇ, ਬੜੇ ਰੋਡ ਨੇ, ਇਹ ਨਾ ਬਹੁਤ ਜ਼ਿਆਦਾ ਜ਼ਰੂਰੀ ਨੇ ਜੀ ਬਣਾਉਣੇ ਇਹ, ਜਾਂ ਕਿ ਵੀ ਚੱਲਦੇ ਹੋਏ ਕਿਸੇ ਬੱਚੇ ਨੂੰ ਜਾਂ ਕਿਸੇ ਲੇਡੀਜ਼ ਨੂੰ, ਭੈਣ ਨੂੰ ਮੇਰੀ ਨੂੰ, ਕਿਸੇ ਨੂੰ ਤਕਲੀਫ ਨਾ ਆਵੇ ਜੀ। ਇਹ ਗੱਲ ਉਹੀ ਬੰਦਾ ਸਮਝ ਸਕਦਾ ਜਿਹਦੇ ਪਰਿਵਾਰ ਆ ਜੀ। ਜਿਹਦੇ ਨਾਲ ਪਰਿਵਾਰ ਹੀ ਨਹੀਂ ਹੈਗਾ ਜੀ, ਉਹਨੂੰ ਕੋਈ ਦਿੱਕਤ ਨਹੀਂ ਪੈਂਦੀ ਇਹ ਚੀਜ਼ ਦੀ। ਜਿਹਨੂੰ ਲੋੜ ਆ ਜੀ, ਉਹੀ ਕਰ ਸਕਦਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਸਾਡੇ ਨਾਲ ਇੱਥੋਂ ਦੇ ਲੋਕਲ ਨੇਟਿਵ ਜੁੜ ਚੁੱਕੇ ਨੇ, ਇੱਥੋਂ ਦੇ ਨਾਗਰਿਕ, ਤੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਦਿਖਾਇਆ ਜਾਣ, ਫੋਕਸ ਕਰੋ ਉਧਰ, ਕਿੰਨੇ ਵੱਡੇ ਟੋਏ ਨੇ, ਸੜਕ ਟੁੱਟੀ ਹੋਈ ਹੈ ਤੇ ਕਿਸ ਪ੍ਰਕਾਰ ਦੇ ਨਾਲ ਜੋ ਵਾਹਨ ਨੇ ਉਹ ਕਿਸ ਪ੍ਰਕਾਰ ਦੇ ਨਾਲ ਧੀਮੀ ਗਤੀ ਦੇ ਵਿੱਚ ਬੜੀ ਸਾਵਧਾਨੀ ਨਾਲ ਉਹਨਾਂ ਨੂੰ ਗੁਜ਼ਰਨਾ ਪੈ ਰਿਹਾ। ਤੇ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਲ ਨੇਟਿਵ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਰੋਡ ਦੀ ਹਾਲਤ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮਾਲਵਿੰਦਰ ਨਾਥ ਜੀ।
ਮਾਲਵਿੰਦਰ ਜੀ, ਦੱਸੋ ਕਿ ਕਿੰਨੇ ਲੰਬੇ ਸਮੇਂ ਤੋਂ ਇਹ ਸੜਕ ਟੁੱਟੀ ਹੋਈ ਹੈ?
ਇਹਨੂੰ ਤਾਂ 4-5 ਸਾਲ ਹੋ ਗਏ ਨੇ, ਇਹਦਾ ਬੁਰਾ ਹਾਲ ਹੈ ਜੀ ਬਿਲਕੁਲ ਹੀ। ਕੋਈ ਸਰਕਾਰ ਨਹੀਂ ਸੁਣਦੀ ਹੈਗੀ ਇੱਥੋਂ ਦਾ ਮਾਹੌਲ। ਇਹ ਤਾਂ ਚਲੋ ਠੀਕ ਹੈ, ਰੋਡ ਹੈਗਾ, ਅੱਗੇ ਜਾ ਕੇ ਤੁਸੀਂ ਕੈਂਚੀਆਂ ਦੇ ਪੁਲ ਦੇ ਨੀਚੇ ਦੇਖੋਗੇ, ਉੱਥੇ ਤਾਂ ਬਿਲਕੁਲ ਹੀ ਨਰਕ ਗਿਰਿਆ ਹੋਇਆ ਜੀ। ਤੇ ਪਤਾ ਨਹੀਂ ਕਿੱਥੇ ਸਰਕਾਰਾਂ ਸੁੱਤੀਆਂ ਪਈਆਂ ਨੇ। ਤੇ ਚਾਹੀਦਾ ਉਹਨਾਂ ਨੂੰ ਵੋਟਾਂ ਲੈਣ ਵੇਲੇ ਤਾਂ ਸਾਡੇ ਕਹਾਵਤ ਹੈ ਵੀ ਬਾਦਸ਼ਾਹ ਵੀ ਆ ਕੇ ਪੈਰੀਂ ਹੱਥ ਲਾਉਣ ਨੂੰ ਤਿਆਰ ਹੋ ਜਾਂਦਾ ਹੈ, ਤੇ ਜਦੋਂ ਵੋਟਾਂ ਲੰਘ ਜਾਂਦੀਆਂ ਨੇ ਫਿਰ ਕੋਈ ਕਿਸੇ ਦਾ ਨਹੀਂ ਹੈਗਾ। ਇਹ ਤਾਂ ਸਿਰਫ ਵੋਟਾਂ ਤੱਕ ਸੀਮਿਤ ਹੈਗੇ ਨੇ। ਤੇ ਵਿਕਾਸ ਕੀਤਾ ਹੈ, ਪਹਿਲਾਂ ਦੀ ਸਰਕਾਰ ਨੇ ਵਿਕਾਸ ਕੀਤਾ ਹੈ, ਵਧੀਆ ਵਿਕਾਸ ਹੋਇਆ ਹੈ, ਪਿੰਡਾਂ ਦੇ ਵਿੱਚ ਸੜਕਾਂ ਬਣੀਆਂ ਨੇ, ਸਭ ਕੁਝ ਵਧੀਆ ਬਣਿਆ ਹੈ, ਪਰ ਆਹ ਰੋਡਾਂ ਦਾ, ਇਹ ਨਾਭੇ ਵਾਲਾ ਰੋਡ ਹੀ ਖਰਾਬ ਹੈ ਇਕੱਲਾ, ਤੇ ਨਾਭੇ ਵਾਲੇ ਰੋਡ ਦਾ ਹੀ ਸੱਤਿਆਨਾਸ਼ ਹੈ, ਭਵਾਨੀਗੜ੍ਹ ਟੂ ਨਾਭਾ।
ਸੋ ਇਹਦਾ ਕੀ ਕਾਰਨ, ਮੁੱਖ ਕਾਰਨ ਕੀ ਹੈ? ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਵੀ ਇੱਥੋਂ ਦੀ ਗੁਜ਼ਰ ਰਹੇ ਹਾਂ। ਸੋ ਕੀ ਮੇਨ ਕਾਰਨ ਕੀ ਮੰਨਦੇ ਹੋ ਤੁਸੀਂ?
ਮੇਨ ਕਾਰਨ ਤਾਂ ਹੈ ਜੀ, ਦੇਖੋ, ਜੇ ਤਾਂ ਟੋਲ ਟੈਕਸ ਲੱਗਿਆ ਰਹਿੰਦਾ ਤਾਂ ਫਿਰ ਟੋਲ ਟੈਕਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਸੀ ਰੋਡ ਬਣਾਉਣ ਦੀ, ਕੰਪਨੀ ਦੀ। ਹੁਣ ਟੋਲ ਟੈਕਸ ਹੀ ਚੱਕਤਾ, ਇੱਥੋਂ ਸਰਕਾਰ ਨੂੰ ਵੀ ਕੋਈ ਇਨਕਮ ਨਹੀਂ ਜਾ ਰਹੀ, ਤਾਂ ਉਹ ਫਿਰ ਕਿਉਂ ਇੱਥੇ ਪੈਸਾ ਲਾਉਣਗੇ? ਸਰਕਾਰ ਦਾ, ਜਿੱਥੋਂ ਸਰਕਾਰ ਨੂੰ ਪੈਸਾ ਜਾਊਗਾ, ਸਰਕਾਰ ਤਾਂ ਉਹ ਕੰਮਾਂ ਵੱਲ ਧਿਆਨ ਦੇਊਗੀ।
ਸੋ ਕੀ ਤੁਸੀਂ ਇਹ ਮੰਗ ਕੀਤੀ ਹੈ ਸਰਕਾਰ ਤੋਂ, ਚਿੱਠੀ ਪੱਤਰ ਵੀ ਕਦ ਰੋਡ ਬਣਾਇਆ ਜਾਵੇ?
ਸਰ, ਇਹ ਦੇਖੋ, ਇੱਧਰ ਜੋ ਵੀ ਇਲਾਕੇ ਦੇ ਲੋਕ ਹੈਗੇ ਨੇ, ਉਹ ਮੰਗ ਕਰਦੇ ਆ। ਇਕੱਲਾ ਮੈਂ ਨਹੀਂ, ਬਹੁਤ ਸਾਰੇ ਲੋਕ ਮੰਗ ਕਰਦੇ ਆ ਕਿ ਇੱਧਰੋਂ ਪਰੇਸ਼ਾਨੀ ਬਹੁਤ ਜ਼ਿਆਦਾ ਹੈ। ਚਿੱਠੀ ਪੱਤਰ ਵੀ ਪਾਏ ਹੋਣਗੇ ਲੋਕਾਂ ਨੇ, ਪਰ ਕਿਸੇ ਦਾ ਕੋਈ ਰਿਸਪੌਂਸ ਨਹੀਂ ਹੈਗਾ। ਇੱਥੇ ਆ ਕੇ ਲੀਡਰ ਜ਼ਰੂਰ ਦੇਖ ਜਾਂਦੇ ਆ, ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਤਾਂ ਇਹ ਕੈਂਚੀਆਂ ਦੇ ਵਿੱਚ ਤਾਂ ਇੰਨਾ ਕੁ ਹਾਲਾਤ ਖਰਾਬ ਹੁੰਦੇ ਨੇ ਕਿ ਇਹ ਰੋਡ ਨੂੰ ਛੱਡ ਕੇ ਲੋਕੀ ਪਿੰਡਾਂ ਦੇ ਵਿੱਚੋਂ ਲੰਘ ਕੇ ਫਿਰ ਇਹ ਨਾਭੇ ਨੂੰ ਜਾਂਦੇ ਆ।
ਤੋ ਤੁਸੀਂ ਵੇਖਿਆ ਹੋਣਾ ਕਿ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਨੇ ਲੋਕੀ ਰਾਤ ਨੂੰ ਜਿਹੜੇ, ਕਿਉਂਕਿ ਬਹੁਤੇ ਲੋਕ ਸ਼ਰਧਾਲੂ ਵੀ ਆਉਂਦੇ ਨੇ, ਕਿਉਂਕਿ ਕਿਸੇ ਨੇ ਅਨੰਦਪੁਰ ਸਾਹਿਬ ਜਾਣਾ ਹੁੰਦਾ ਹੈ, ਨੈਣਾ ਦੇਵੀ ਜਾਣਾ ਹੁੰਦਾ ਹੈ, ਦੂਰੋਂ ਪੂਰੇ ਦੇਸ਼ ਦੇ ਵਿੱਚੋਂ ਲੋਕ ਸ਼ਰਧਾਲੂ ਆਉਂਦੇ ਨੇ, ਅੰਤਰਰਾਸ਼ਟਰੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸ਼ਰਧਾਲੂ ਆਉਂਦੇ ਨੇ। ਤੇ ਕਿਉਂਕਿ ਨੈਵੀਗੇਸ਼ਨ ਇਹੀ ਇੱਕ ਸ਼ਾਰਟਕਟ ਦਿਖਾ ਰਿਹਾ ਹੁੰਦਾ ਹੈ, ਤੇ ਬਹੁਤੇ ਸ਼ਰਧਾਲੂ ਅਜਿਹੇ ਹੁੰਦੇ ਨੇ ਜੋ ਪੈਦਲ ਯਾਤਰਾ ਵੀ ਕਰਦੇ ਨੇ, ਤੇ ਉਹਨਾਂ ਨੂੰ ਕੀ ਸਮੱਸਿਆਵਾਂ ਆਉਂਦੀਆਂ ਨੇ?
ਸਮੱਸਿਆ ਤਾਂ ਸਮੱਸਿਆ ਹੀ ਸਮੱਸਿਆ ਜੀ। ਇੱਥੇ ਦਾ ਕੁਛ ਜਿਹੜਾ ਸਿਸਟਮ ਹੈਗਾ, ਸਾਰੀ ਹਰ ਤਰ੍ਹਾਂ ਦੀ ਸਮੱਸਿਆ ਇੱਥੇ।
ਰੋਡ ਸਹੀ ਹੋਏਗਾ, ਆਵਾਜਾਈ ਸਹੀ ਚੱਲੇਗੀ ਜੀ। ਹਨੇਰੇ ਸਵੇਰੇ ਜਾਂਦੇ ਹਾਂ ਤਾਂ ਕਈ ਜਗ੍ਹਾ ਐਸੀਆਂ ਨੇ ਜਿੱਥੇ ਨਸ਼ੇੜੀ ਲੋਕ ਖੜ੍ਹ ਜਾਂਦੇ ਆ। ਨਿਊ ਜਨਰੇਸ਼ਨ ਜਿਹੜੀ ਮਾੜੇ ਨਸ਼ਿਆਂ 'ਤੇ ਲੱਗ ਚੁੱਕੀ ਹੈ। ਸਾਡੀ ਸਰਕਾਰ ਤੋਂ ਅਸੀਂ ਕੋਈ ਹੋਰ ਮੰਗ ਨਹੀਂ ਕਰਦੇ ਜੀ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਵੇ ਅਤੇ ਜਿਹੜੀਆਂ ਆਹ ਜ਼ਰੂਰਤਾਂ ਹੈਗੀਆਂ ਨੇ, ਜਿੱਦਾਂ ਰੋਡ ਦੀ ਹੋ ਗਈ ਹੈ, ਪੜ੍ਹਾਈ ਹੋ ਗਈ ਹੈ, ਦਵਾਈ ਹੋ ਗਈ ਹੈ। ਚਲੋ ਪੜ੍ਹਾਈ ਵੀ ਫਰੀ ਹੈ, ਦਵਾਈ ਵੀ ਫਰੀ ਹੈ। ਹੁਣ ਇਹਨਾਂ ਨੇ ਦੋ ਚੀਜ਼ਾਂ ਹੀ ਛੱਡਤੀਆਂ ਨੇ। ਇਹ ਇੱਕ ਤਾਂ ਇਹ ਸਾਡੇ ਰੋਡ ਵਾਲੀ ਸਮੱਸਿਆ ਹੈ ਅਤੇ ਦੂਜੀ ਨਸ਼ੇ ਦੀ। ਅਤੇ ਬਸ ਸਾਡੀ ਤਾਂ ਇਹੀ ਬੇਨਤੀ ਹੈ ਵੀ ਨਸ਼ੇ ਨੂੰ ਖਤਮ ਕਰੋ ਪੰਜਾਬ 'ਚੋਂ।
ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਰੋਡ ਦੇ ਕਿਨਾਰੇ ਕੋਲਡ ਡਰਿੰਕਸ ਦਾ ਵਪਾਰ ਕਰ ਰਹੇ ਨੇ, ਕੋਲਡ ਡਰਿੰਕ ਸੇਲ ਕਰ ਰਹੇ ਨੇ। ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੀਆਂ ਹਾਦਸੇ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਸ ਰੋਡ ਦੇ ਉੱਤੇ ਯਾਤਰੀਆਂ ਨੂੰ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਹਾਂਜੀ, ਮੱਲ ਰਾਮ।
ਸੋ ਸਰ, ਸਾਨੂੰ ਦੱਸੋ ਕਿ ਇਸ ਰੋਡ ਦੇ ਉੱਤੇ ਕੀ ਕੀ ਦੁਰਘਟਨਾਵਾਂ ਤੋਂ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਆਮ ਲੋਕਾਂ ਨੂੰ, ਯਾਤਰੀਆਂ ਨੂੰ ਕਰਨਾ ਪੈਂਦਾ?
ਬਹੁਤ ਔਖਾ ਜੀ। ਗੱਡੀਆਂ ਬਹੁਤ ਟੁੱਟਦੀਆਂ ਨੇ, ਮੋਟਰਸਾਈਕਲ ਟੁੱਟਦੇ ਨੇ, ਐਂ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇ। ਹਾਂ ਜੀ।
ਸੋ ਕਦੋਂ ਤੋਂ ਇਹ ਰੋਡ ਟੁੱਟਿਆ ਹੋਇਆ ਹੈ? ਕਿਉਂਕਿ ਤੁਸੀਂ ਲੋਕਲ ਨਿਵਾਸੀ ਹੋ, ਕਿੰਨਾ ਸਮਾਂ ਹੋ ਗਿਆ ਇਸ ਰੋਡ ਟੁੱਟੇ ਨੂੰ?
ਇਹ ਟੁੱਟੇ ਨੂੰ ਸਾਲ ਸਾਲ ਹੋ ਚੱਲਿਆ ਜੀ, ਸਾਲ ਤੋਂ ਉੱਪਰ ਹੀ ਹੋ ਚੱਲਿਆ। ਹਾਂ, ਰੋਡ ਹਾਲੇ ਕੋਈ ਤਿਆਰੀ ਨਹੀਂ ਹੋ ਰਹੀ। ਹਾਂ ਜੀ, ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਹਾਂ।
ਸੋ ਮੰਗ ਕੀਤੀ ਗਈ ਸੀ ਮੰਤਰੀਆਂ ਕੋਲ ਇਲਾਕੇ ਦੁਆਰਾ?
ਉਹ ਕਹਿੰਦੇ ਨੇ, ਕਹਿੰਦਾ ਵੀ ਪੈਸੇ ਦਿੱਤੇ ਹੋਏ ਨੇ, ਬਣੂਗੀ, ਪਤਾ ਨਹੀਂ ਹੁਣ ਕਦੋਂ ਬਣੂਗੀ, ਨਹੀਂ ਬਣੂਗੀ। ਇਹ ਗੱਲ ਇਹ ਹੁਣ ਤਾਂ ਐਂ ਨਾ ਵੀ ਹੁਣ ਕੀ ਪਤਾ ਕਦੋਂ ਬਣੂਗੀ, ਕਦੋਂ ਨਹੀਂ ਬਣੂਗੀ। ਹੈ ਬਹੁਤ ਟੁੱਟੀ ਪਈ ਹੈ ਸੜਕ। ਆਪਾਂ ਕੈਂਚੀਆਂ 'ਚ ਬੁਰਾ ਹਾਲ ਹੈ, ਉੱਥੇ ਬਹੁਤ ਔਖਾ ਹੈ ਗੱਡੀਆਂ ਨੂੰ। ਹੈਂ, ਉੱਥੇ ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਉੱਥੇ ਮੀਂਹ ਪੈ ਜਾਂਦਾ, ਫਿਰ ਪਾਣੀ ਖੜ੍ਹ ਜਾਂਦਾ, ਬਹੁਤ ਗੱਡੀਆਂ ਉੱਥੇ ਮੁਸ਼ਕਲ ਲੰਘਦੀਆਂ ਨੇ।
ਇੱਕ ਹੋਰ ਦੋ ਪਹੀਆ ਵਾਹਨ ਚਾਲਕ ਜੁੜ ਗਏ ਨੇ। ਸੋ ਕੀ ਕੀ ਸਮੱਸਿਆ ਆਉਂਦੀਆਂ ਨੇ ਇਸ ਰੋਡ ਦੇ ਉੱਤੇ, ਆਓ ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਮਨਿੰਦਰ ਜੀ, ਰੋਡ ਦੀ ਹਾਲਤ ਕਾਫੀ ਲੰਬੇ ਸਮੇਂ ਤੋਂ ਖਰਾਬ ਪਈ ਆ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਰੋਡ ਸਰ ਬਣ ਨਹੀਂ ਰਿਹਾ ਜੀ, ਬਹੁਤ ਟਾਈਮ ਹੋ ਗਿਆ, ਬੜਾ ਟਾਈਮ ਹੋ ਗਿਆ ਜੀ। ਰੋਡ ਦੀ ਤਾਂ ਬਹੁਤ ਬੁਰੀ ਹਾਲਤ ਹੈ ਜੀ।
ਕੀ ਕੀ ਸਮੱਸਿਆਵਾਂ ਆਉਂਦੀਆਂ ਨੇ ਤੁਹਾਨੂੰ ਇੱਥੇ?
ਸਮੱਸਿਆ ਤਾਂ ਸਰ ਆਉਂਦੀਆਂ ਨੇ, ਹੁਣ ਨੇੜੇ ਪਿੰਡ ਹੈ ਜੀ ਆਪਣਾ, ਸਾਰੀ ਸਮੱਸਿਆ ਹੀ ਨੇ ਹੁਣ।
ਸੋ ਅੱਜ ਅਸੀਂ ਆ ਰਹੇ ਹਾਂ ਨਾਭਾ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ। ਸੋ ਪਿਛਲੇ ਲੰਬੇ ਸਮੇਂ ਤੋਂ ਇਹ ਸੜਕ ਹੈ, ਮੇਨ ਹਾਈਵੇ ਹੈ, ਇਹਦੀ ਮੁਰੰਮਤ ਕੀਤੀ ਜਾਵੇ, ਲੇਕਿਨ ਸਰਕਾਰ ਜਾਂ ਜੋ ਵੀ ਪ੍ਰਸ਼ਾਸਨ ਹੈ, ਉਹ ਆਪਣਾ ਕੰਮ ਪਤਾ ਨਹੀਂ ਕਿਉਂ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ। ਸੋ ਲੋਕਾਂ ਦੀ ਆਵਾਜ਼ ਦੇ ਉੱਤੇ, ਲੋਕਾਂ ਦੀ ਰਿਕੁਐਸਟ ਉੱਤੇ ਅੱਜ ਅਸੀਂ ਇੱਥੇ ਸ਼ੂਟ ਕਰ ਰਹੇ ਹਾਂ ਤੇ ਤਮਾਮ ਤੁਸੀਂ ਵੀਡੀਓ ਦੇ ਵਿੱਚ ਵੀ ਵੇਖੋਗੇ ਕਿ ਕਿਸ ਪ੍ਰਕਾਰ ਦੇ ਨਾਲ ਜੋ ਇੱਕ ਮੇਜਰ ਪਿਟਸ ਨੇ, ਜੋ ਵੱਡੇ ਵੱਡੇ ਟੋਏ ਨੇ, ਉਹ ਇਸ ਮੇਨ ਹਾਈਵੇ ਦੇ ਉੱਤੇ ਮੌਜੂਦ ਨੇ ਤੇ ਜੋ ਇੱਕ ਦੁਰਘਟਨਾ ਦਾ ਕਾਰਨ ਬਣਦੇ ਨੇ। ਤੇ ਤੁਸੀਂ ਇਹ ਵੀ ਵੇਖੋਗੇ ਵੀਡੀਓ ਦੇ ਵਿੱਚ ਕਿ ਕਿਸ ਪ੍ਰਕਾਰ ਦੇ ਨਾਲ ਜੋ ਗੱਡੀਆਂ ਨੇ, ਸਾਧਨ ਨੇ, ਵਾਹਨ ਨੇ, ਉਹ ਜ਼ਿਗਜ਼ੈਗ ਕਰਕੇ ਟੋਇਆਂ ਤੋਂ ਬਚਣ ਦੇ ਲਈ ਇਸ ਤਰੀਕੇ ਦੇ ਨਾਲ ਚੱਲਦੇ ਨੇ ਕਿ ਦਿਨ ਦਿਹਾੜੇ ਵੀ ਵੱਡੀਆਂ ਘਟਨਾਵਾਂ ਹੋ ਜਾਂਦੀਆਂ ਨੇ। ਦੋ ਪਹੀਆ ਵਾਹਨ ਦੀ ਜੇਕਰ ਗੱਲ ਕਰੀਏ ਤਾਂ ਜੋ ਟਰੀਜ਼ ਨੇ, ਜੋ ਰੁੱਖਾਂ ਦੀ ਛਾਂ ਦੇ ਵਿੱਚ ਜੋ ਇਹ ਵੱਡੇ ਟੋਏ ਨੇ, ਉਹ ਨਜ਼ਰ ਨਹੀਂ ਆਉਂਦੇ ਤੇ ਰਾਤ ਨੂੰ ਤੇ ਇਹ ਦੁਰਘਟਨਾ ਦਾ ਕਾਰਨ ਬਣਦੇ ਹੀ ਨੇ। ਸੋ ਆਓ ਰੋਡ ਦੇ ਉੱਤੇ ਖੜ੍ਹੇ ਹਾਂ, ਰੋਡ ਦੇ ਉੱਤੇ ਜੋ ਵੱਡੇ ਵੱਡੇ ਟਰੱਕ ਨੇ, ਵੱਡੇ ਸਾਧਨ ਨੇ, ਵੱਡੇ ਵਾਹਨ ਨੇ, ਉਹਨਾਂ ਦੇ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਜੀ।
गाड़ी खड्डे बहुत हैं सर, चलने में भी बहुत मुश्किल है, टायर फूट जाते हैं, अचानक रुकते नहीं है, छोटे वाहन आगे आ जाते हैं तो रोकना भी मुश्किल हो जाता है। अब क्या करें ना, को मुसीबत में टोल वो का वो लगता हमारे तो, बाकी सुविधा कोई प्रकार की है नहीं। अब खड्डे तो इतने इतने पड़े, क्या करें, चलने में बहुत तकलीफ पड़ती है, लेकिन अब किसको सुने, कोई सुनने वाला तो है नहीं। यही बात है सर।
ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਰੋਡ ਬਾਰੇ?
वही रोड में बहुत खड्डे हो गए हैं, गाड़ी कोई बेल्ट टूट जाए, कभी कोई नुकसान हो जाता है, रोड बना रहे नहीं, टोल लगा देते हैं, वही बात रहे, नए नए टायर खराब हो जाते हैं, रोड की समस्या है।
ਸੋ ਕੀ ਮੰਗ ਕਰਦੇ ਹੋ ਸਰਕਾਰ ਤੋਂ?
सरकार बोलो भाई रोड बढ़िया बने, गाड़ी वाला कितना टैक्स देता है, उसका उसको उपयोग करना चाहिए, वो नहीं मिल रहा हमको।
ਸੋ ਦੋਸਤੋ, ਤੁਸੀਂ ਵੇਖ ਰਹੇ ਸੀਗੇ Media Batch ਚੈਨਲ ਤੇ ਅਸੀਂ ਰਿਪੋਰਟਿੰਗ ਕਰ ਰਹੇ ਹਾਂ ਭਵਾਨੀਗੜ੍ਹ ਨਾਭਾ ਰੋਡ ਦੇ ਉੱਤੇ ਤੇ ਕਿਸ ਪ੍ਰਕਾਰ ਦੇ ਨਾਲ ਜੋ ਰੋਡ ਦੀ ਹਾਲਤ ਸੀ, ਸੋ ਲੋਕ ਪਰੇਸ਼ਾਨ ਸੀ। ਸੋ ਲੋਕਾਂ ਦੀ ਆਵਾਜ਼ ਦੇ ਲਈ Media Batch ਚੈਨਲ ਹਮੇਸ਼ਾ ਉਹ ਉਹਨਾਂ ਦਾ ਸਾਥ ਦਿੰਦਾ ਹੈ। ਸੋ ਜੇਕਰ ਤੁਸੀਂ ਵੀ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੀ ਆਵਾਜ਼ ਨਹੀਂ ਸੁਣੀ ਜਾ ਰਹੀ ਤਾਂ ਤੁਸੀਂ ਸਾਨੂੰ ਸਾਡੀ ਈਮੇਲ ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਮਸਲਾ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਕਿਉਂਕਿ ਨਿਰਪੱਖ ਪੱਤਰਕਾਰਤਾ ਉਦੋਂ ਕੀਤੀ ਜਾ ਸਕਦੀ ਹੈ ਜੇਕਰ ਲੋਕ ਲੋਕਾਂ ਦੇ ਨਾਲ ਖੜ੍ਹ ਕੇ ਲੋਕਾਂ ਦੇ ਹੱਕਾਂ ਦੀ ਗੱਲ ਸੁਣਨਗੇ ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ। ਕੈਮਰਾਮੈਨ ਵਿਪਨ ਕੁਮਾਰ ਦੇ ਨਾਲ ਮੈਂ Karmwant Singh, ਦੇਖਦੇ ਰਹੋ Media Batch ਚੈਨਲ। ਧੰਨਵਾਦ।